ਲੱਖਾ ਸਿਧਾਣਾ, ਤੁਹਾਡੀ ਜਿਹੜੀ ਅੱਜ ਦੀ ਕਾਲ ਸੀਗੀ ਬਾਈ, ਤੇ ਕਿਵੇਂ ਵੇਖਦੇ ਹੋ ਹੁਣ ਜਿਹੜੇ ਪੁਲਿਸ ਨੇ ਇੰਨੇ ਜ਼ਿਆਦਾ ਪ੍ਰਬੰਧ ਕੀਤੇ ਹੋਏ ਨੇ, ਵੀ ਤੁਹਾਨੂੰ ਲੱਗਦਾ ਕਿ ਤੁਹਾਡਾ ਇਹ ਜੋ ਤੁਸੀਂ ਅੱਜ ਦਾ ਮੋਰਚਾ ਤੁਹਾਡਾ ਸਫਲ ਹੋ ਸਕੇਗਾ ਇਹ ਅੱਜ?
ਤੇ ਬੱਸਾਂ ਘੇਰ ਲੀਆਂ, ਗੱਡੀਆਂ ਘੇਰ ਲੀਆਂ, ਡਾਂਗਾਂ ਤੱਕ ਸਾਡੇ ਬੰਦਿਆਂ ਦੇ ਮਾਰੀਆਂ ਗਈਆਂ ਯਾਰ। ਮੈਂ ਹੈਰਾਨ ਆ, ਰਾਤ ਦਾ ਜਿੱਥੇ ਤਾਜਪੁਰ ਰੋਡ ਜੇਲ੍ਹ ਦੇ ਕੋਲੇ, ਜਿੱਥੇ ਉਹ ਫੋਕਲ ਪੁਆਇੰਟ ਤੇ ਤਾਜਪੁਰ ਰੋਡ ਵਾਲਾ, ਜਿੱਥੇ ਉਹ 9 ਕਰੋੜ ਲੀਟਰ ਜ਼ਹਿਰ ਪਾਣੀ 'ਚ ਸਿੱਟਦੇ ਆ ਡੈਂਗਾਂ ਵਾਲੇ, ਉੱਥੇ ਰਾਤ ਦਾ ਪ੍ਰਬੰਧ ਚੱਲੀ ਜਾਂਦਾ, ਟੈਂਟ ਲੱਗੇ ਹੋਏ, ਲੰਗਰ ਤਿਆਰ ਹੋ ਰਿਹਾ, ਸਟੇਜ ਲੱਗ ਰਹੀ ਹੈ। ਹੈਰਾਨੀ ਦੀ ਗੱਲ ਹੈ ਵੀ ਜ਼ਹਿਰ ਪਾਉਣ ਵਾਲੇ ਬੰਦਿਆਂ ਨੂੰ, ਜਿਹਨਾਂ ਨੇ ਸਾਡੇ ਹਜ਼ਾਰਾਂ ਲੋਕ ਕਤਲ ਕਰਤੇ ਉਹਨਾਂ ਜ਼ਹਿਰਾਂ ਦੇ ਨਾਲ, ਪਾਣੀਆਂ ਦੇ ਨਾਲ, ਜ਼ਹਿਰੀਲਿਆਂ ਦੇ ਨਾਲ, ਉਹਨਾਂ ਲੋਕਾਂ ਨੂੰ ਪ੍ਰੋਟੈਕਟ ਕੀਤਾ ਜਾ ਰਿਹਾ, ਸਟੇਜਾਂ ਲੱਗਣ ਦਿੱਤੀਆਂ ਜਾ ਰਹੀਆਂ ਨੇ, ਲੰਗਰ ਬਣਾਇਆ ਜਾ ਰਿਹਾ।
ਤਾਂ ਹੁਣ ਕੀ ਲੱਗਦਾ ਤੁਹਾਨੂੰ ਵੀ ਤੁਸੀਂ ਜਿਹੜਾ ਅੱਜ ਜਿਹੜਾ ਇਹ ਲਗਾਉਣਾ ਸੀਗਾ ਤਾਂ ਬੰਨ੍ਹ, ਹੁਣ ਫਿਰ ਪਲਾਨ ਕੈਂਸਲ ਸਮਝੀਏ?
ਉਹਨਾਂ ਲੋਕਾਂ ਨੂੰ ਮੈਂ ਸਲਾਮ ਕਰਦਾ ਜਿਹੜੇ ਉੱਠ ਕੇ ਆਏ ਆ, ਪਰ ਜਿਹੜੇ ਹਲੇ ਵੀ ਯਾਰ ਸਾਡੀਆਂ ਸੁੱਤਿਆਂ ਜ਼ਮੀਰਾਂ ਵਾਲੇ ਲੋਕ ਨੇ ਯਾਰ, ਕਮਾਲ ਹੋ ਗਈ ਯਾਰ, ਕਿਹਨੂੰ ਉਡੀਕਦੇ ਹੋ ਯਾਰ? ਐਡਾ ਵੱਡਾ ਧੱਕਾ ਹੋਵੇ, ਸ਼ਰੇਆਮ ਸਰਕਾਰ ਨਾਲ ਖੜ ਗਈ ਡੈਂਗਾਂ ਦੇ।
ਕਹਿੰਦੇ ਆ ਵੀ ਤੁਸੀਂ ਇੱਥੇ ਆ ਕੇ ਮਾਹੌਲ ਖਰਾਬ ਹੋ ਸਕਦਾ, ਖੂਨ ਖਰਾਬਾ ਹੋ ਸਕਦਾ, ਉਹ ਤੋਂ ਬਚਾਅ ਦੇ ਲਈ ਪੁਲਿਸ ਤਾਂ ਕਹਿੰਦੀ ਵੀ ਸਾਡਾ ਤਾਂ ਕਾਨੂੰਨ ਦੀ ਸਥਿਤੀ ਨੂੰ ਬਹਾਲ ਕਰਨਾ ਕੰਮ ਹੈ, ਅਸੀਂ ਉਹ ਕਰ ਰਹੇ ਹਾਂ ਕੰਮ ਆਪਣਾ।
ਕਿਸੇ ਕੋਰਟ ਦੀ ਪਰਵਾਹ ਨਹੀਂ ਯਾਰ, ਸਰਕਾਰ ਸ਼ਰੇਆਮ ਆ ਕੇ ਖੜ ਗਈ ਯਾਰ ਪਿੱਠ ਤੇ ਵੀ ਮਾਰੋ ਯਾਰ ਪੰਜਾਬੀਆਂ ਨੂੰ ਜ਼ਹਿਰ ਪਾ ਕੇ, ਸਾਡੇ ਨਾਲ ਖੜੇ ਆ। ਐਦੂੰ ਯਾਰ ਹਾਲਾਤ ਸਾਡੇ ਕੀ ਮਾੜੇ ਹੋ ਸਕਦੇ ਥਲੀ? ਰਹੇ ਆ ਵੀ ਪੰਜਾਬ ਦੇ ਲੋਕੋ, ਤੁਸੀਂ ਉੱਠ ਖੜੋ, ਜੇ ਨਾ ਨਿਕਲਣ ਤਾਂ ਯਾਰ ਕਿੰਨੇ ਕੁ ਬੰਦੇ ਨੂੰ ਰੋਕ ਲੈਣਗੇ? ਜੇ ਕੱਲੇ ਕੱਲੇ ਪਿੰਡ 'ਚ ਹੋਕੇ ਵੱਜੇ ਹੁੰਦੇ ਤੇ ਸਾਰਾ ਪਿੰਡ ਉੱਠ ਕੇ ਬੱਚੇ ਜਵਾਕ ਜਵਾਕ ਤੁਰੇ ਆਉਂਦੇ ਸੜਕਾਂ ਤੇ, ਇਹਨਾਂ ਦੀ ਕੀ ਮਜਾਲ ਸੀ ਜ਼ਹਿਰ ਨਾ ਬੰਦ ਕਰਦੇ ਯਾਰ।
ਨਹੀਂ, ਫਿਰ ਬਹੁਤ ਸਾਰੇ ਬੰਦੇ ਕਹਿੰਦੇ ਆ ਵੀ ਲੱਖਾ ਸਿਧਾਣਾ ਤੇ ਅਮਿਤੋਜ ਮਾਨ ਸਿਆਣੇ ਹੋ ਗਏ, ਵਿਰੋਧੀ ਪਾਰਟੀਆਂ ਵੀ ਹੈਗੀਆਂ, ਕਾਂਗਰਸ ਵੀ ਹੈਗੀ ਆ, ਅਕਾਲੀ ਦਲ ਹੈਗਾ ਜਾਂ ਹੋਰ ਰਾਜਨੀਤਿਕ ਲੋਕ ਵੀ ਹੈਗੇ ਨੇ।
ਸਭ ਨੂੰ ਮੋਟਾ ਚੜ੍ਹਾਵਾ ਚੜ੍ਹਦਾ ਥਲੀ ਸਿਆਂ, ਮੋਟਾ ਚੜ੍ਹਾਵਾ ਚੜ੍ਹਦਾ ਸਭ ਨੂੰ।
ਵਾਲੇ ਕਹਿੰਦੇ ਵੀ ਮੋਟਾ ਚੜ੍ਹਾਵਾ ਤਾਂ ਤੁਸੀਂ ਵੀ ਮੰਗਦੇ ਸੀ, ਕਹਿੰਦੇ ਬਲੈਕਮੇਲਰ ਦੀ, ਕਹਿੰਦੇ ਬਲੈਕਮੇਲ ਕਰਦੇ।
ਕਿਸੇ ਬੰਦੇ ਨੂੰ ਚਾਹ ਦੇ ਕੱਪ ਦੇ ਵੀ ਰਵਾਦਾਰ ਹੋਈਏ ਨਾ, ਸਿਰ ਸਾਡਾ ਤੇ ਜੁੱਤੀਆਂ ਸੋਡੀਆਂ, ਗਲ ਸਾਡੇ ਜੁੱਤੀਆਂ ਪਾ ਕੇ ਹਾਰ ਜੁੱਤੀਆਂ ਦਾ ਸਾਡਾ ਜਲੂਸ ਕੱਢੋ।
ਸੋ ਤਸਵੀਰਾਂ ਲੁਧਿਆਣਾ ਵੇਰਕਾ ਪਲਾਂਟ, ਮਿਲਕ ਪਲਾਂਟ ਦੇ ਸਾਹਮਣੇ ਦੀਆਂ ਨੇ। ਇੱਥੇ ਵੱਡਾ ਇਕੱਠ, ਅਮਿਤੋਜ ਮਾਨ, ਲੱਖਾ ਸਿਧਾਣਾ ਤੇ ਹੋਰ ਲੀਡਰ ਲੋਕਾਂ ਦੀ ਜਿਹੜੀ ਕਾਲ ਸੀਗੀ ਵੀ ਪਾਣੀ ਨੂੰ ਅੱਜ ਜਿਹੜਾ ਬੰਨ੍ਹ ਮਾਰਨਾ, ਅੱਜ ਬੁੱਢੇ ਦਰਿਆ ਦੇ ਵਿੱਚ ਜੋ ਗੰਦਾ ਪਾਣੀ ਪੈਂਦਾ ਹੈ ਬੁੱਢੇ ਨਾਲੇ ਦੇ ਵਿੱਚ, ਉਹ ਨਹੀਂ ਪੈਣ ਦਿੱਤਾ ਜਾਣਾ। ਪਰ ਉਸ ਤੋਂ ਪਹਿਲਾਂ ਹੀ ਜਿਹੜੇ ਪੁਲਿਸ ਨੇ ਪ੍ਰਬੰਧ ਬਹੁਤ ਜ਼ਿਆਦਾ ਕੀਤੇ ਹੋਏ ਨੇ, ਤਾਂ ਲੱਗਦਾ ਨਹੀਂ ਕਿ ਇੱਥੇ ਕਿਸੇ ਨੂੰ ਪਹੁੰਚਣ ਦਿੱਤਾ ਜਾਵੇਗਾ। ਪਰ ਦੂਜੇ ਪਾਸੇ ਸਮਰਾਲਾ ਚੌਂਕ ਸਾਈਡ ਕੁਝ ਟੈਂਟ ਵੀ ਨਜ਼ਰ ਆਏ ਨੇ, ਟੈਂਟ ਲਗਾ ਕੇ ਉੱਥੇ ਤਿਆਰੀਆਂ ਕਰਦੇ ਲੋਕ ਵੀ ਨਜ਼ਰ ਆਏ ਨੇ। ਪਰ ਗੱਲ ਵਿੱਚ ਇਹ ਵੀ ਆਉਂਦੀ ਹੈ ਵੀ ਉੱਥੇ ਵੀ ਹੁਣ ਜਿਹੜਾ ਸਖਤੀ ਕਰਨ ਦੀ ਕੋਸ਼ਿਸ਼ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਪਰ ਗੱਲ ਇਹ ਆ ਵੀ ਉੱਥੇ ਤੱਕ ਲੋਕ ਪਹੁੰਚਣ ਕਿਵੇਂ ਦਿੱਤੇ ਗਏ, ਇਹ ਵੀ ਸਵਾਲ ਵੱਡੇ ਨੇ। ਪਰ ਖੈਰ, ਸਾਡੇ ਨਾਲ ਇਸ ਵਕਤ ਲੱਖਾ ਸਿਧਾਣਾ ਜੁੜਿਆ, ਗੱਲਬਾਤ ਕਰਦੇ ਹਾਂ।
ਲੱਖਾ ਸਿਧਾਣਾ, ਤੁਹਾਡੀ ਜਿਹੜੀ ਅੱਜ ਦੀ ਕਾਲ ਸੀਗੀ ਬਾਈ, ਤੇ ਕਿਵੇਂ ਵੇਖਦੇ ਹੋ ਹੁਣ ਜਿਹੜੇ ਪੁਲਿਸ ਨੇ ਇੰਨੇ ਜ਼ਿਆਦਾ ਪ੍ਰਬੰਧ ਕੀਤੇ ਹੋਏ ਨੇ, ਵੀ ਤੁਹਾਨੂੰ ਲੱਗਦਾ ਕਿ ਤੁਹਾਡਾ ਇਹ ਜੋ ਤੁਸੀਂ ਅੱਜ ਦਾ ਮੋਰਚਾ ਤੁਹਾਡਾ ਸਫਲ ਹੋ ਸਕੇਗਾ ਇਹ ਅੱਜ?
ਹਾਂ ਥਲੀ ਵੀਰ, ਤੁਸੀਂ ਹੈਰਾਨੀ ਦੀ ਗੱਲ ਦੇਖੋ ਯਾਰ, ਪੂਰਾ ਹੱਦ ਹੋ ਗਈ ਯਾਰ।
ਹਾਂ।
ਪਾਣੀਆਂ 'ਚ ਜ਼ਹਿਰਾਂ ਨੇ ਤੇ ਪੰਜਾਬ ਸਾਰੇ ਸਾਡੇ ਜਿੱਥੋਂ ਜਿੱਥੋਂ ਵੀ ਕੋਈ ਆਗੂ ਬੰਦੇ ਸੀ, ਮੋਹਤਬਰ ਬੰਦੇ ਜਿਨ੍ਹਾਂ ਨੇ ਕਾਫਲੇ ਲੈ ਕੇ ਤੁਰਨਾ ਸੀ, ਸਾਰੇ ਰਸਤੇ 'ਚ ਬੱਸਾਂ ਘੇਰ ਲੀਆਂ, ਗੱਡੀਆਂ ਘੇਰ ਲੀਆਂ, ਡਾਂਗਾਂ ਤੱਕ ਸਾਡੇ ਬੰਦਿਆਂ ਦੇ ਮਾਰੀਆਂ ਗਈਆਂ ਯਾਰ ਅੱਜ। ਪਰ ਮੈਂ ਹੈਰਾਨ ਆ, ਰਾਤ ਦਾ ਜਿੱਥੇ ਤਾਜਪੁਰ ਰੋਡ ਜੇਲ੍ਹ ਦੇ ਕੋਲੇ, ਜਿੱਥੇ ਉਹ ਫੋਕਲ ਪੁਆਇੰਟ ਤੇ ਤਾਜਪੁਰ ਰੋਡ ਵਾਲਾ, ਜਿੱਥੇ ਉਹ 9 ਕਰੋੜ ਲੀਟਰ ਜ਼ਹਿਰ ਪਾਣੀ 'ਚ ਸਿੱਟਦੇ ਆ ਡੈਂਗਾਂ ਵਾਲੇ, ਉੱਥੇ ਰਾਤ ਦਾ ਪ੍ਰਬੰਧ ਚੱਲੀ ਜਾਂਦਾ, ਟੈਂਟ ਲੱਗੇ ਹੋਏ, ਲੰਗਰ ਤਿਆਰ ਹੋ ਰਿਹਾ, ਸਟੇਜ ਲੱਗ ਰਹੀ ਹੈ। ਉੱਥੇ ਪੂਰੇ ਡੈਂਗਾਂ ਵਾਲਿਆਂ ਨੂੰ ਉੱਥੇ ਇਕੱਠਾ ਹੋਣ ਦਿੱਤਾ, ਉਹਨਾਂ ਨੂੰ ਪ੍ਰੋਗਰਾਮ ਕਰਨ ਦਿੱਤਾ ਗਿਆ। ਉਹਨਾਂ ਦਾ ਸਾਰਾ ਪੁਲਿਸ ਵਾਲੇ ਨਾਲੇ ਲਾ ਕੇ ਉਹਨਾਂ ਦਾ ਪ੍ਰਬੰਧ ਕਰਾ ਰਹੀ ਹੈ। ਉਹ ਗੱਲ ਜਾ ਕਿੱਧਰ ਨੂੰ ਰਹੀ ਆ?
ਤੇ ਫਿਰ
ਹੈਰਾਨੀ ਦੀ ਗੱਲ ਹੈ ਵੀ ਜ਼ਹਿਰ ਪਾਉਣ ਵਾਲੇ ਬੰਦਿਆਂ ਨੂੰ, ਜਿਹਨਾਂ ਨੇ ਸਾਡੇ ਹਜ਼ਾਰਾਂ ਲੋਕ ਕਤਲ ਕਰਤੇ ਉਹਨਾਂ ਜ਼ਹਿਰਾਂ ਦੇ ਨਾਲ, ਪਾਣੀਆਂ ਦੇ ਨਾਲ, ਜ਼ਹਿਰੀਲਿਆਂ ਦੇ ਨਾਲ, ਉਹਨਾਂ ਲੋਕਾਂ ਨੂੰ ਪ੍ਰੋਟੈਕਟ ਕੀਤਾ ਜਾ ਰਿਹਾ, ਸਟੇਜਾਂ ਲੱਗ ਦਿੱਤੀਆਂ ਜਾ ਰਹੀਆਂ ਨੇ, ਲੰਗਰ ਬਣਾਇਆ ਜਾ ਰਿਹਾ ਵੀ ਇਕੱਠੇ ਹੋ, ਕੋਈ ਗੱਲ ਨਹੀਂ, ਤੇ ਸਾਡੇ ਬੰਦਿਆਂ ਨੂੰ ਚਾਰ ਚੁਫੇਰੇ ਘੇਰਿਆ ਜਾ ਰਿਹਾ।
ਤਾਂ ਹੁਣ ਕੀ ਲੱਗਦਾ ਤੁਹਾਨੂੰ ਵੀ ਤੁਸੀਂ ਜਿਹੜਾ ਅੱਜ ਜਿਹੜਾ ਇਹ ਲਗਾਉਣਾ ਸੀਗਾ ਤਾਂ ਬੰਨ੍ਹ, ਹੁਣ ਫਿਰ ਪਲਾਨ ਕੈਂਸਲ ਸਮਝੀਏ ਜਾਂ ਫਿਰ ਕੋਈ ਨਵੀਂ?
ਸਾਡਾ ਕੋਈ ਕੈਂਸਲ ਨਹੀਂ, ਕੁਛ ਨਹੀਂ, ਕੋਈ ਗੱਲ ਨਹੀਂ, ਫੜਨ ਦੇ ਯਾਰ, ਪਰਚੇ ਦੇਣ, ਡਾਂਗਾਂ ਮਾਰਨ, ਇਹ ਪਹਿਲੇ ਦਿਨ ਤੋਂ ਹੀ ਖੜੇ ਆ ਇਸ ਗੱਲ ਦੇ ਉੱਤੇ। ਕੋਈ ਗੱਲ ਨਹੀਂ, ਮੈਂ ਸਲਾਮ ਕਰਦਾ ਉਹਨਾਂ ਲੋਕਾਂ ਨੂੰ ਕਿ ਜਿਹੜੇ ਲੋਕ ਉੱਠ ਕੇ ਆਏ ਨੇ।
ਤੇ ਹੁਣ ਕੀ ਲੱਗ
ਉਹਨਾਂ ਲੋਕਾਂ ਨੂੰ ਮੈਂ ਸਲਾਮ ਕਰਦਾ ਜਿਹੜੇ ਉੱਠ ਕੇ ਆਏ ਆ, ਪਰ ਜਿਹੜੇ ਹਲੇ ਵੀ ਯਾਰ ਸਾਡੀਆਂ ਸੁੱਤਿਆਂ ਜ਼ਮੀਰਾਂ ਵਾਲੇ ਲੋਕ ਨੇ ਯਾਰ, ਕਮਾਲ ਹੋ ਗਈ ਯਾਰ, ਕਿਹਨੂੰ ਉਡੀਕਦੇ ਹੋ ਯਾਰ? ਐਡਾ ਵੱਡਾ ਧੱਕਾ ਹੋਵੇ, ਸ਼ਰੇਆਮ ਸਰਕਾਰ ਨਾਲ ਖੜ ਗਈ ਡੈਂਗਾਂ ਦੇ, ਤੇ ਆਹ ਡੈਂਗਾਂ ਵਾਲੇ ਇੱਕ ਗੱਲ ਕਹਿ ਰਹੇ ਆ ਕਿ ਦੇਖੋ ਜੀ, ਪਾਣੀ ਬੜੇ ਸਾਫ਼ ਆ, ਸਾਡਾ ਕਸੂਰ ਨਹੀਂ। ਮੈਂ ਇੱਕੋ ਹੀ ਗੱਲ ਕਹਿਣਾ ਯਾਰ ਵੀ ਇੱਕ ਘੁੱਟ ਪਾਣੀ ਦੀ ਭਰ ਲਓ ਯਾਰ, ਨਾ ਭਰ ਵੀ ਛੱਡੋ, ਨਹਾ ਲਓ ਯਾਰ, ਕੱਲਾ ਕੱਪ ਉਹ ਡੈਂਗ ਵਾਲਾ ਪਾਣੀ ਉੱਤੇ ਪਾ ਲਓ, ਅਸੀਂ ਮੰਨ ਜਾਂਗੇ ਪਾਣੀ ਸਹੀ ਆ ਯਾਰ।
ਹਾਂ।
ਸਾਰਾ ਕੁਝ ਯਾਰ ਅੱਖਾਂ ਦੇ ਸਾਹਮਣੇ ਵਾਪਰ ਰਿਹਾ, ਜ਼ਹਿਰ ਦਿਖਦੀ ਆ ਵੀ ਆਹ ਪਈ ਜਾਂਦੀ ਆ। ਪਰ ਕਮਾਲ ਆ ਯਾਰ, ਸਾਡੇ ਨਾ ਲੋਕ ਬਿਲਕੁਲ ਆਮ ਆਦਮੀ ਪਾਰਟੀ ਤੋਂ ਲੈ ਕੇ, ਸਰਕਾਰ ਤੋਂ ਲੈ ਕੇ, ਭਗਵੰਤ ਤੋਂ ਲੈ ਕੇ, ਸਾਰਾ ਪ੍ਰਸ਼ਾਸਨ, ਸਾਰਾ ਕੁਛ ਸਾਰਾ ਇਹਨਾਂ ਨਾਲ ਖੜਾ ਹੈ ਵੀ ਇਹ ਅਸੀਂ ਕਿਸੇ ਤਰੀਕੇ ਦੇ ਨਾਲ ਇਹਨਾਂ ਦਾ ਜਿਹੜਾ ਜ਼ਹਿਰ ਹੈ, ਇਹ ਬੰਦ ਨਹੀਂ ਹੋਣ ਦੇਣਾ।
ਨਹੀਂ, ਪਰ ਬਾਈ ਜੀ, ਉਹ ਕਹਿੰਦੇ ਆ ਵੀ ਤੁਸੀਂ ਇੱਥੇ ਆ ਕੇ ਮਾਹੌਲ ਖਰਾਬ ਹੋ ਸਕਦਾ, ਖੂਨ ਖਰਾਬਾ ਹੋ ਸਕਦਾ, ਉਹ ਤੋਂ ਬਚਾਅ ਦੇ ਲਈ ਪੁਲਿਸ ਤਾਂ ਕਹਿੰਦੀ ਵੀ ਸਾਡਾ ਤਾਂ ਕਾਨੂੰਨ ਦੀ ਸਥਿਤੀ ਨੂੰ ਬਹਾਲ ਕਰਨਾ ਕੰਮ ਹੈ, ਅਸੀਂ ਉਹ ਕਰ ਰਹੇ ਹਾਂ ਕੰਮ ਆਪਣਾ।
ਨਹੀਂ, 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 ਇਹ ਦੇਖੋ, ਇਹਨਾਂ ਨੇ ਬਹਾਨਾ ਕੀ ਬਣਾਇਆ ਸਰਕਾਰ ਨੇ, ਪ੍ਰਸ਼ਾਸਨ ਨੇ, ਡੈਂਗ ਵਾਲਿਆਂ ਨੇ ਮਿਲ ਕੇ। ਪਹਿਲਾਂ ਥਲੀ ਬਿਆਨ ਦਵਾਇਆ ਉਹਨਾਂ ਤੋਂ ਵੀ ਅਸੀਂ ਲੱਖ ਬੰਦਾ ਲੈ ਕੇ ਟੱਕਰਾਂਗੇ, ਫਿਰ ਰਾਤ ਉਹਨਾਂ ਦੀ ਸਟੇਜ ਲਵਾਈ, ਉਹਨਾਂ ਦੇ ਟੈਂਟ ਦਾ ਪ੍ਰਬੰਧ, ਉਹਨਾਂ ਨੂੰ ਇਕੱਠੇ ਹੋਣ ਦਿੱਤਾ ਵੀ ਇਹ ਸਥਿਤੀ ਨੂੰ ਦਿਖਾ ਕੇ ਅਸੀਂ ਦੂਜੇ ਬੰਦੇ ਘੇਰਨਾ ਵੀ ਦੇਖੋ ਜੇ ਉੱਥੇ ਜਾਂਦੇ ਜੀ ਤਾਂ ਇਹ ਮਾਹੌਲ ਨਹੀਂ ਖਰਾਬ ਹੋਣਾ ਸੀ।
ਯਾਰ ਹੈਰਾਨ ਆ, ਕੱਲ NGT ਦੇ ਵਿੱਚ ਕੇਸ ਲੱਗਿਆ ਸੀ, 2 ਤਰੀਕ ਸੀ ਕੱਲ। NGT ਦੇ ਕੇਸ ਦੇ ਵਿੱਚ ਇਹਨਾਂ ਨੇ ਸਟੇ ਮੰਗੀ ਸੀ ਡੈਂਗਾਂ ਵਾਲਿਆਂ ਨੇ।
ਹਾਂ।
NGT ਨੇ ਸਾਫ਼ ਇਨਕਾਰ ਕਰਤਾ ਵੀ ਕੋਈ ਸਟੇ ਨਹੀਂ ਮਿਲਣੀ, ਇਹ ਪਾਣੀ ਬੰਦ ਕਰੋ।
ਤੇ ਜਿਹੜੇ ਬਾਈ ਜੀ ਫਿਰ ਇਹ ਮਤਲਬ ਕਿ ਮਸਲਾ ਕੀ ਹੈ? ਕਿਉਂਕਿ ਇਹ ਜਿਵੇਂ
ਨਹੀਂ ਉਹ ਤਾਂ ਯਾਰ ਥਲੀ ਸੰਵਿਧਾਨਕ ਅਦਾਰੇ ਨੇ ਵੀਰ, NGT ਹੋ ਗਿਆ, ਨੈਸ਼ਨਲ ਪੋਲਿਊਸ਼ਨ ਬੋਰਡ ਹੋ ਗਿਆ, ਪੰਜਾਬ ਪ੍ਰਦੂਸ਼ਣ ਬੋਰਡ ਹੋ ਗਿਆ, ਉਹਦਾ ਸੰਵਿਧਾਨਕ ਅਦਾਰੇ ਨੇ, ਉਹਨਾਂ ਦੇ ਆਰਡਰ ਨੇ ਯਾਰ, ਕਮਾਲ ਹੋ ਗਈ। ਮੁੱਖ ਮੰਤਰੀ ਖੁਦ ਬੋਲ ਚੁੱਕਿਆ ਯਾਰ, ਭਗਵੰਤ ਪਹਿਲਾਂ ਵੀ ਬੋਲਦਾ ਰਿਹਾ, ਅੱਜ ਵੀ ਬੋਲਦਾ। ਕਿ ਤੁਸੀਂ
ਨਹੀਂ, ਤੁਹਾਡੇ ਕੋਲ ਹਾਈ ਕੋਰਟ ਸੁਪਰੀਮ ਕੋਰਟ ਹੈਗੇ ਨੇ ਫਿਰ ਅੱਗੇ?
ਉਹ ਭਰਾਵਾ ਹਾਈ ਕੋਰਟਾਂ ਸੁਪਰੀਮ ਕੋਰਟਾਂ ਤੱਕ ਵੀ ਗਏ ਹੋਏ ਆ, ਸਾਰੇ ਚੱਲੀ ਜਾਂਦੇ ਆ। ਹਾਈ ਕੋਰਟ ਨੇ ਸੋ ਮੋਟੋ ਨੋਟਿਸ ਲਿਆ ਤੇ ਉਹਦੀ ਵੀ ਤਰੀਕ ਹੈ ਵੀ ਇਹ ਜ਼ਹਿਰ ਨਾਲ ਪੰਜਾਬ ਮਾਰਿਆ ਜਾ ਰਿਹਾ, ਪੰਜਾਬ ਨਹੀਂ ਇਕੱਲਾ ਰਾਜਸਥਾਨ ਤੱਕ ਦੇ ਲੋਕ ਮਾਰੇ ਜਾ ਰਹੇ ਆ।
ਹੂੰ ਹਾਂ।
ਪਰ ਸਾਰੇ ਕਾਨੂੰਨਾਂ ਨੂੰ ਛਿੱਕੇ ਤੇ ਟੰਗ ਕੇ ਕਿਸੇ ਕੋਰਟ ਦੀ ਪਰਵਾਹ ਨਹੀਂ, ਇਹਦੀ ਕੋਰਟ ਹੀ NGT ਵੀ ਕੋਰਟ ਹੈ, ਜੱਜ ਬੈਠਦਾ ਉੱਥੇ, ਕਿਸੇ ਕੋਰਟਾਂ ਦੀ ਪਰਵਾਹ ਨਹੀਂ ਯਾਰ।
ਹੂੰ
ਸਰਕਾਰ ਸ਼ਰੇਆਮ ਆ ਕੇ ਖੜ ਗਈ ਯਾਰ ਪਿੱਠ ਤੇ ਵੀ ਮਾਰੋ ਯਾਰ ਪੰਜਾਬੀਆਂ ਨੂੰ ਜ਼ਹਿਰ ਪਾ ਕੇ, ਤੁਹਾਡੇ ਨਾਲ ਖੜੇ ਆ। ਐਦੂੰ ਯਾਰ ਹਾਲਾਤ ਸਾਡੇ ਕੀ ਮਾੜੇ ਹੋ ਸਕਦੇ ਥਲੀ।
ਹੂੰ ਤੇ ਹੁਣ ਫਿਰ ਤੁਸੀਂ ਮਤਲਬ ਕਿ ਅੱਜ ਮੰਨ ਲਓ ਸਾਰੇ ਲੀਡਰਾਂ ਨੂੰ ਕਾਬੂ ਕਰ ਲਿਆ ਜਾਂਦਾ, ਕਿਉਂਕਿ ਹੁਣ ਹਾਲਾਤ ਆ ਜੋ ਪੁਲਿਸ ਨੇ ਇੱਥੇ ਕੀਤੇ ਹੋਏ ਆ, ਮੈਨੂੰ ਲੱਗਦਾ ਨਹੀਂ ਆ ਵੀ ਇੱਥੇ ਤੱਕ ਜਿਹੜੇ ਤੁਸੀਂ ਲੀਡਰ ਲੋਕ ਆ ਜਾਂ ਤੁਹਾਡੇ
ਇੱਥੇ ਬਾਈ ਚੱਪੇ ਚੱਪੇ ਤੇ ਪੁਲਿਸ ਹੈ, ਚੱਪੇ ਚੱਪੇ ਤੇ ਪੁਲਿਸ ਹੈ, ਕੱਲੀ ਕੱਲੀ ਬੀਹੀ ਗਲੀ ਇਹਨਾਂ ਨੇ ਕੱਲੇ ਕੱਲਾ ਘੇਰਿਆ ਹੋਇਆ, ਸਾਰਾ ਲੁਧਿਆਣਾ ਸੀਲ ਕੀਤਾ, ਪੂਰਾ ਪੰਜਾਬ ਸੀਲ ਹੈ ਯਾਰ। ਸਾਡੇ ਬੰਦੇ ਮਾਨਸਾ ਵਾਲੇ ਮਾਨਸਾ ਹੀ ਫੜ ਲਏ, ਬਠਿੰਡੇ ਵਾਲੇ ਬਠਿੰਡੇ ਫੜ ਲਏ, ਮੁਕਤਸਰ ਵਾਲੇ ਮੁਕਤਸਰ ਫੜ ਲਏ,
ਹੂੰ ਹੂੰ ਫਿਰ ਇਹ ਮੋਰਚਾ ਹੁਣ ਬਾਈ ਜੀ ਮਤਲਬ ਕਿ ਜੇ ਹੁਣ ਫੜ ਲਏ, ਉਸ ਤੋਂ ਬਾਅਦ ਜਦੋਂ ਛੱਡਣਗੇ ਹਿਰਾਸਤ ਚੋਂ ਤਾਂ ਫਿਰ ਉਹ ਘਰੋਂ ਘਰੀ ਚਲ ਜਾਣਗੇ ਜਾਂ ਫਿਰ ਕੋਈ ਵੱਡਾ ਮੋਰਚਾ ਵਿੱਢਣ ਦੀ ਜਿਹੜੀ ਤਿਆਰੀ ਹੈ ਤੁਹਾਡੀ?
ਫਰੀਦਕੋਟ ਵਾਲੇ ਫਰੀਦਕੋਟ ਫੜ ਲਏ, ਸਾਰੇ ਇੱਧਰ ਲਾਡੋਵਾਲ ਟੋਲ। ਇਹਦਾ ਵੀਰੇ ਲੋਕਾਂ ਤੇ ਖੜਾ, ਜੇ ਤਾਂ ਸਾਡੀਆਂ ਜ਼ਮੀਰਾਂ ਆਈਂ ਮਰੀਆਂ ਨੇ, ਠੀਕ ਆ ਨਾ, ਫਿਰ ਤਾਂ ਤੁਹਾਨੂੰ ਪਤਾ ਹੀ ਹੈ ਸਾਡੇ ਹਾਲਾਤ ਬਣੇ ਖੜੇ ਨੇ।
ਹੂੰ
ਅਸੀਂ ਕੈ ਦਿਨਾਂ ਦੇ ਕੈ ਮਹੀਨਿਆਂ ਦੇ ਕਲਪਦੇ ਆ ਰਹੇ ਆ ਵੀ ਪੰਜਾਬ ਦੇ ਲੋਕੋ ਤੁਸੀਂ ਉੱਠ ਖੜੋ, ਜੇ ਨਾ ਨਿਕਲਣ ਤਾਂ ਘੱਟ ਯਾਰ ਕਿੰਨੇ ਕੁ ਬੰਦਿਆਂ ਨੂੰ ਰੋਕ ਲੈਣਗੇ। ਜੇ ਕੱਲੇ ਕੱਲੇ ਪਿੰਡ 'ਚ ਹੋਕੇ ਵੱਜੇ ਹੁੰਦੇ ਤੇ ਸਾਰਾ ਪਿੰਡ ਉੱਠ ਕੇ ਬੱਚੇ ਜਵਾਕ ਜਵਾਕ ਤੁਰਿਆ ਹੁੰਦਾ ਸੜਕਾਂ ਤੇ, ਇਹਨਾਂ ਦੀ ਕੀ ਮਜਾਲ ਸੀ ਜ਼ਹਿਰ ਨਾ ਬੰਦ ਕਰਦੇ ਯਾਰ।
ਨਹੀਂ, ਫਿਰ ਬਹੁਤ ਸਾਰੇ ਬੰਦੇ ਕਹਿੰਦੇ ਆ ਵੀ ਲੱਖਾ ਸਿਧਾਣਾ ਤੇ ਅਮਿਤੋਜ ਮਾਨ ਸਿਆਣੇ ਹੋ ਗਏ, ਵਿਰੋਧੀ ਪਾਰਟੀਆਂ ਵੀ ਹੈਗੀਆਂ, ਕਾਂਗਰਸ ਵੀ ਹੈਗੀ ਆ, ਅਕਾਲੀ ਦਲ ਹੈਗਾ ਜਾਂ ਹੋਰ ਰਾਜਨੀਤਿਕ ਲੋਕ ਵੀ ਹੈਗੇ ਨੇ।
ਉਹ ਭਰਾਵਾ ਸਭ ਨੂੰ ਮੋਟਾ ਚੜਾਵਾ ਚੜਦਾ ਥਲੀ ਸਿਆ, ਮੋਟਾ ਚੜਾਵਾ ਚੜਦਾ ਸਭ ਨੂੰ, ਬੁਰਕੀ ਮੋਟੀ ਪੈਂਦੀ ਐ।
ਹੂੰ
ਅਰਬਾਂ ਖਰਬਾਂਪਤੀ ਬੰਦੇ ਨੇ ਇੱਥੋਂ ਪਤਾ ਨਹੀਂ।
ਲੀਡਰ ਤਾਂ ਉਹ ਤਾਂ ਕਹਿੰਦੇ ਸੀ, ਡਾਈਂਗ ਇੰਡਸਟਰੀ ਵਾਲੇ ਕਹਿੰਦੇ ਵੀ ਮੋਟਾ ਚੜਾਵਾ ਤਾਂ ਤੁਸੀਂ ਵੀ ਮੰਗਦੇ ਸੀ, ਕਹਿੰਦੇ ਬਲੈਕਮੇਲਰ ਦੀ, ਕਹਿੰਦੇ ਬਲੈਕਮੇਲ ਕਰਦੇ।
ਮੈਂ ਕਹਿੰਦਾ ਇੱਕ ਗਲੀ ਵਾਲਾ ਪੈਸਾ ਸਾਬਤ ਕਰ ਦੇ ਵੀ ਅਮਿਤੋਜ ਮਾਨ ਤੇ ਲੱਖਾ ਸਿਧਾਣਾ ਸਾਡੀ ਸਮੁੱਚੀ ਕਾਲੇ ਮੋਰਚੇ ਦੀ ਟੀਮ ਕਿਸੇ ਬੰਦੇ ਨੂੰ ਚਾਹ ਦੇ ਕੱਪ ਦੇ ਵੀ ਰਵਾਦਾਰ ਹੋਈਏ ਨਾ, ਸਿਰ ਸਾਡਾ ਤੇ ਜੁੱਤੀਆਂ ਸੋਡੀਆਂ, ਗਲ ਸਾਡੇ ਜੁੱਤੀਆਂ ਪਾ ਕੇ ਹਾਰ ਜੁੱਤੀਆਂ ਦਾ ਸਾਡਾ ਜਲੂਸ ਕੱਢੋ। ਉਹ ਸਾਬਤ ਕਰੇ ਬੰਦਾ ਲਿਆ ਕੇ ਵੀ ਹਾਂ ਅਸੀਂ ਕਿਸੇ ਪੰਜ ਬਹੁਤੀਆਂ ਆਉਂਦੀਆਂ, ਉਹ ਤਾਂ ਬਾਹਲੇ ਚਿਰ ਦੀਆਂ ਆਫਰਾਂ ਆਉਂਦੀਆਂ ਨੇ ਸਾਨੂੰ, MLA ਐਮਪੀਆਂ ਦੀਆਂ ਆਫਰਾਂ ਆ ਗਈਆਂ ਸੀਗੀਆਂ, ਟਿਕਟਾਂ ਦੀਆਂ ਆਫਰਾਂ ਆ ਗਈਆਂ ਸੀ।
ਹੂੰ ਹੂੰ
ਤੁਰੇ ਹੋਏ ਆ, ਦਿਲੋਂ ਤੁਰੇ ਹੋਏ ਆ ਬਾਈ ਪੰਜਾਬ ਲਈ, ਕਿਉਂਕਿ ਮੈਂ ਥਲੀ ਮੈਂ ਕੁੱਖਾਂ 'ਚ ਕਤਲ ਹੁੰਦੇ ਬੱਚੇ ਦੇਖ ਰਿਹਾ ਜ਼ਹਿਰਾਂ ਨਾਲ। ਕੁੱਖਾਂ 'ਚ ਕਤਲ, ਸਾਲ ਸਾਲ ਦੇ ਜਵਾਕ ਮਰਦੇ ਦੇਖ ਰਿਹਾ ਮੈਂ। ਮੂੰਹ ਦੇ ਕੈਂਸਰ ਹੋ ਗਏ ਸਾਡੇ ਜਵਾਕਾਂ ਨੂੰ ਯਾਰ। ਸਾਡੇ ਸਾਰੇ ਪਾਣੀ ਯੂਰੇਨੀਅਮ ਪਾਤਾ ਇਹਨਾਂ ਨੇ, ਲਾ ਧਰਤੀ ਤੋਂ ਲਾ ਕੇ ਲਾ ਇਹਨਾਂ ਨੇ ਸਾਰਾ ਦਰਿਆਵਾਂ ਦੇ ਵਿੱਚ। ਅਸੀਂ ਜਾਵਾਂਗੇ ਕਿੱਥੇ?
ਫਿਰ ਇਹ ਤਾਂ ਬਾਈ ਜੀ ਇੱਥੇ ਦੇ ਲੋਕਾਂ ਨੂੰ ਵੀ, ਇੱਥੇ ਦੇ ਲੋਕ ਬੜੇ ਆਰਾਮ ਦੇ ਨਾਲ ਲੰਘ ਰਹੇ ਨੇ ਉਹ ਤਾਂ।
ਓ ਯਾਰ, ਇਹਨਾਂ ਲੋਕਾਂ ਦੀਆਂ ਜ਼ਮੀਰਾਂ ਮਰ ਗਈਆਂ ਥਲੀਆ, ਮਰਨ ਦੇ, ਜ਼ਹਿਰਾਂ ਰੱਖ ਪੀ ਕੇ ਮਰਨਗੇ, ਕੋਈ ਗੱਲ ਨੀ, ਚੇਤਾ ਰੱਖੀਂ। ਮੈਂ ਯਾਰ ਗੱਲ ਕਹਿਣੀ ਚਾਹੁੰਦਾ ਯਾਰ, ਉਹ ਵਿਰੋਧੀ ਧਿਰ ਵਾਲੇ ਕਿੱਥੇ ਨੇ? ਉਹ ਕਾਂਗਰਸੀ ਚੁੱਪ ਨੇ, ਉਹ ਅਕਾਲੀ ਦਲ ਚੁੱਪ ਆ, ਉਹ ਸਾਰੇ ਹੀ ਚੁੱਪ ਨੇ ਯਾਰ। ਇਹ ਲੱਖੇ ਦਾ ਮੁੱਦਾ, ਅਮਿਤੋਜ ਦਾ ਮੁੱਦਾ ਯਾਰ।
ਪਰ ਉਹਨਾਂ ਨੂੰ ਲੱਗਦਾ ਵੀ ਛੇੜਿਆ ਹੋਇਆ ਮੁੱਦਾ ਤੁਸੀਂ ਹੈ, ਕੱਲ੍ਹ ਨੂੰ ਜੇ ਇਹ ਮੋਰਚਾ ਸਫਲ ਹੁੰਦਾ ਵੀ ਨੰਬਰ ਤਾਂ ਤੁਹਾਡੇ ਬਣਨੇ ਆ ਨਾ, ਉਹਨਾਂ ਨੂੰ ਤਾਂ ਇਹੀ ਹੈ ਨਾ।
ਉਹ ਯਾਰ ਭੈਣ ਮਰਾ ਗਿਆ ਨੰਬਰ ਆ ਯਾਰ, ਕਿਹੜੇ ਨੰਬਰਾਂ ਦੀ ਖੇਡ ਆ ਯਾਰ ਇਹ? ਅਸੀਂ ਤਾਂ ਹੁਣ ਆਪਾਂ ਚੱਕ ਲਿਆ, ਪਤਾ ਨਹੀਂ ਜਦੋਂ ਵਿੱਚ ਜਾ ਕੇ ਟਿਕਾਵਾਂਗੇ। ਪਰ ਨੰਬਰਾਂ ਦੀ ਖੇਡ ਆ ਯਾਰ ਇਹ। ਉਹ ਅਸੀਂ ਨੰਬਰਾਂ ਦੇ ਚੱਕਰ 'ਚ ਫਿਰਦੇ ਆ, ਸਾਡੀਆਂ ਨਸਲਾਂ ਤਬਾਹ ਕਰਤੀਆਂ ਯਾਰ। ਕਿਹੜੇ ਨੰਬਰ ਨੇ? ਸਾਨੂੰ ਕਿਹਨੇ ਮੈਡਲ ਪਾ ਦੇਣਾ? ਉਹ ਯਾਰ ਨੰਬਰਾਂ, ਮੈਂ ਕਹਿੰਦਾ ਯਾਰ ਕੋਈ ਧਿਰ, ਮੇਰੀ ਗੱਲ ਸੁਣ ਲੈ ਗਲੀ, ਕੋਈ ਧਿਰ, ਸਿਆਸੀ ਧਿਰ, ਗੈਰ ਸਿਆਸੀ, ਕੋਈ ਕਿਸਾਨ, ਕੋਈ ਮਜ਼ਦੂਰ, ਕੋਈ ਵੀ ਧਿਰ ਜਿਹੜੀ ਲੜਦੀ ਹੈ ਪੰਜਾਬ ਦੇ ਹੱਕਾਂ ਦੇ, ਮੈਂ ਤਾਂ ਨਹੀਂ ਕਦੇ ਦੇਖਿਆ ਵੀ ਯਾਰ ਇਹਦੇ ਨੰਬਰ ਬਣ ਜਾਣਗੇ। ਮੈਂ ਤਾਂ ਹਰ ਇੱਕ ਨਾਲ ਖੜਦਾ ਯਾਰ ਜਾ ਕੇ। ਮੈਂ ਕਿਸਾਨਾਂ ਨਾਲ ਵੀ ਖੜਦਾ, ਮੈਂ ਮਜ਼ਦੂਰਾਂ ਨਾਲ ਵੀ ਖੜਦਾ, ਮੈਂ ਤਾਂ ਹੋਰ ਧੱਕਾ ਹੁੰਦਾ ਮੈਂ ਤਾਂ ਉੱਥੇ ਵੀ ਖੜਦਾ, ਮੈਂ ਸਿਆਸੀ ਧੱਕੇ ਹੁੰਦੇ ਮੈਂ ਉੱਥੇ ਵੀ ਖੜਦਾ। ਆ ਮਾਲਵਿੰਦਰ ਮਾਲੀ ਆ, ਉਹਦਾ ਧੱਕਾ ਹੋਇਆ, ਉਹਨੇ ਵੀ ਖੜਿਆ। ਹਾਲਾਂਕਿ ਮਾਲੀ ਮੇਰੇ ਖਿਲਾਫ ਸੈਂਕੜੇ ਵਾਰੀ ਉਹਨੇ ਬੋਲਿਆ ਲਿਖਿਆ ਹੋਣਾ, ਪਰ ਆਪਾਂ ਤਾਂ, ਮੈਂ ਤਾਂ ਧੱਕੇ ਦੇ ਖਿਲਾਫ ਖੜਦਾ ਯਾਰ। ਮੈਂ ਤਾਂ ਕਦੇ ਬੰਦੇ ਪ੍ਰਤੀ ਸੋਚਿਆ ਹੀ ਨਹੀਂ ਯਾਰ ਵੀ ਆਹ ਬੰਦਾ।
ਸੋ ਬਿਲਕੁਲ, ਸੋ ਬਾਈ ਜੀ ਬਿਲਕੁਲ, ਜਿਹੜੀ ਤੁਹਾਡੀ ਗੱਲ ਆ ਅਸੀਂ ਰੱਖ ਰਹੇ ਹਾਂ ਤੇ ਇੱਕ ਹੋਰ ਵੀਰ ਚੈਨਲ ਤੋਂ ਨੇ, ਉਹ ਗੱਲਬਾਤ ਕਰਨਾ ਚਾਹੁੰਦੇ ਆ ਤੁਹਾਡੇ ਨਾਲ, ਕਰ ਲਓ।
ਫੈਕਟਰੀ ਦੇ ਮਾਲਕ ਆ, ਉਹਨਾਂ ਦੇ ਤੇ ਇੱਕ ਤਕਰਾਰ।
ਤਾਂ ਬਿਲਕੁਲ ਲੱਖਾ ਸਿਧਾਣਾ ਦੇ ਨਾਲ ਗੱਲਬਾਤ ਹੋਈ ਹੈ ਤੇ ਲੱਖਾ ਸਿਧਾਣਾ ਦੇ ਵੱਲੋਂ ਜਿਹੜਾ ਕਿਹਾ ਗਿਆ ਵੀ ਕਿਤੇ ਨਾ ਕਿਤੇ ਸਰਕਾਰ ਉਹਨਾਂ ਲੋਕਾਂ ਦੀ ਪੈਰਵਾਈ ਕਰ ਰਹੀ ਹੈ ਜਾਂ ਉਹਨਾਂ ਲੋਕਾਂ ਦੇ ਹੱਕ ਦੇ ਵਿੱਚ ਖੜ੍ਹੀ ਨਜ਼ਰ ਆ ਰਹੀ ਹੈ ਜਿਹੜੇ ਲੋਕ ਜ਼ਹਿਰਾਂ ਵੰਡ ਰਹੇ ਨੇ। ਹਾਲਾਂਕਿ ਐਨਜੀਟੀ ਦੀ ਵੀ ਗੱਲ ਲੱਖੇ ਸਿਧਾਣੇ ਹੋਰਾਂ ਨੇ ਕੀਤੀ ਹੈ ਵੀ ਐਨਜੀਟੀ ਦੇ ਵਿੱਚ ਵੀ ਉਹਨਾਂ ਨੂੰ।